ਸਵੇਰੇ ਨੰਗਲ ਦੇ ਨੇੜਲੇ ਪਿੰਡ ਬ੍ਰਹਮਪੁਰ ਦੇ ਵਿੱਚ ਇੱਕ ਵੱਡੇ ਜ਼ਹਿਰੀਲੇ ਕੋਬਰਾ ਸੱਪ ਨੇ ਦਹਿਸ਼ਤ ਪੈਦਾ ਕਰ ਦਿੱਤੀ। ਸੱਪ ਮੋਨੂ ਨਾਮ ਦੀ ਮਹਿਲਾ ਦੇ ਘਰ ਦੇ ਵਿੱਚ ਵਿਹੜੇ ਦੇ ਵਿੱਚ ਬੋਰੀਆਂ ਹੇਠਾਂ ਲੁਕਿਆ ਹੋਇਆ ਮਿਲਿਆ। ਜਿਵੇਂ ਪਰਿਵਾਰਕ ਮੈਂਬਰਾਂ ਨੇ ਸੱਪ ਵੇਖਿਆ ਤਾਂ ਘਰ ਦੇ ਵਿੱਚ ਤਾਂ ਹੜਕੰਪ ਮਚ ਗਿਆ ਤੇ ਗੁਆਂਢੀ ਵੀ ਇਕੱਠੇ ਹੋ ਗਏ ਨੇ। ਤੁਰੰਤ ਸੱਪ ਮਾਹਰ ਮੰਗਲ ਸੈਣੀ ਨੂੰ ਸੂਚਨਾ ਦਿੱਤੀ ਗਈ ਤੇ ਕਾਫੀ ਮੁਸ਼ੱਕਤ ਤੋਂ ਬਾਅਦ ਇਸ ਕੋਬਰੇ ਨੂੰ ਕਾਬੂ ਕੀਤਾ ਗਿਆ। ਮੰਗਲ ਸੈਣੀ ਦੇ ਮੁਤਾਬਕ ਸੱਪ ਲਗਭਗ 7 ਫੁੱਟ ਲੰਬਾ ਤੇ 5 ਕਿਲੋ ਭਾਰਾ ਸੀ। ਸੱਪ ਨੂੰ ਫੜ ਕੇ ਸੁਰੱਖਿਅਤ ਜੰਗਲ ਦੇ ਵਿੱਚ ਛੱਡ ਦਿੱਤਾ ਗਿਆ।
ਥੀ, ਇਹਦੇ ਬਾਰੇ ਦੱਸਿਓ।
ਹਾਂਜੀ ਭਾਜੀ, ਮੇਰਾ ਨਾਮ ਮੰਗਲ ਸੈਣੀ ਤੇ ਸਾਨੂੰ ਭਾਜੀ ਹੁਣਾਂ ਦੀ ਕਾਲ ਆਈ ਸੀਗੀ, ਕਹਿੰਦੇ ਵੀ ਸਾਡੇ ਘਰ ਸੱਪ ਨਿਕਲਿਆ ਹੋਇਆ ਤੇ ਅਸੀਂ ਤੁਰੰਤ ਪਹੁੰਚ ਕੇ ਅਸੀਂ ਉਹਨੂੰ ਰੈਸਕਿਊ ਕੀਤਾ। ਤੇ ਜਿਹੜਾ ਇਹ ਸੱਪ ਹੈ, ਇਹ ਕੋਬਰਾ ਹੈ ਭਾਜੀ, ਤੇ ਅਸੀਂ ਹੁਣ ਇਹਨੂੰ ਜੰਗਲ ਵਿੱਚ ਛੱਡਿਆ।
ਤੇ ਕਿੰਨਾ ਕੁ ਵੱਡਾ ਸੱਪ ਸੀ ਇਹ? ਕਿਆ ਇਹਦੀ ਏਜ ਲੱਗਦੀ?
ਇਹ ਭਾਜੀ ਫੁੱਲ ਲੈਂਥ ਸੀਗਾ, ਘੱਟੋ ਘੱਟ ਇਹਦੀ ਉਮਰ 5 ਸਾਲ ਤੋਂ ਉੱਪਰ ਸੀਗੀ।
ਤੇ ਕਿੰਨਾ ਕੁ ਜ਼ਹਿਰੀਲਾ, ਇਹਦੇ ਬਾਰੇ ਜਾਣਕਾਰੀ ਦੇ ਦਿਓ।
ਭਾਜੀ, ਇਹ ਸੱਪ ਹੈ, ਜਿਹੜੇ ਜ਼ਹਿਰੀਲੇ ਸੱਪ ਹੈ ਸਾਡਾ ਕੋਬਰਾ, ਪਹਿਲੇ ਨੰਬਰ ਤੇ ਕਾਮਨ ਕਰੇਤ, ਦੂਜੇ ਤੇ ਕੋਬਰਾ, ਤੀਜੇ ਤੇ ਰਸਲ ਵਾਈਪਰ। ਇਹ ਆਪਣੇ ਜਿਹੜੇ ਲੋਕਲ ਏਰੀਆ ਸਾਡੇ ਇਹ ਤਿੰਨੇ ਸੱਪ ਪਾਏ ਜਾਂਦੇ ਜੀ, ਜਿਹੜੇ ਜ਼ਹਿਰੀਲੇ ਆ। ਲੋਕਾਂ ਨੂੰ ਜਦੋਂ ਵੀ ਕਿਸੇ ਦੇ ਘਰ ਕੋਈ ਸੱਪ ਨਿਕਲਦਾ ਹੈ, ਪਹਿਲੀ ਗੱਲ ਤਾਂ ਤੁਸੀਂ ਮਾਰਨਾ ਨਹੀਂ ਹੈ ਇਹ। ਤੁਸੀਂ ਐਨੀ ਟਾਈਮ ਮੈਨੂੰ ਕਾਲ ਕਰ ਸਕਦੇ ਹੋ, ਮੈਂ ਉੱਥੇ ਤੁਰੰਤ ਪੁੱਜੂੰਗਾ ਆ ਕੇ। ਤੇ ਕਦੇ ਵੀ ਕਿਸੇ ਦਾ ਬਾਈਟ ਕਰਦਾ ਹੈ ਸੱਪ, ਤਾਂ ਤੁਸੀਂ ਕਦੇ ਵੀ ਕਿਸੇ ਬਾਬੇ ਕੋਲ ਨਹੀਂ ਜਾਣਾ, ਕਿਉਂਕਿ ਇਹ ਜਿਹੜਾ ਜ਼ਹਿਰ ਆ ਬਹੁਤ ਹੀ ਖਤਰਨਾਕ ਹੈ। ਅਸੀਂ ਟਾਈਮ ਵੇਸਟ ਕਰ ਦਿੰਦੇ ਬਾਬਿਆਂ ਕੋਲ ਜਾ ਕੇ, ਉਸ ਟਾਈਮ ਉਹ ਸਾਰਾ ਟਾਈਮ ਲੰਘ ਜਾਂਦਾ। ਫਿਰ ਇਹਦਾ ਜਿਹੜਾ ਪੱਕਾ ਇਲਾਜ ਹੈ, ਸਾਰੇ ਜਿਹੜੇ ਸਾਡੇ ਲੋਕਲ ਨੰਗਲ ਹਸਪੀਟਲ ਹੈ ਸਿਵਲ ਔਰ ਆਨੰਦਪੁਰ ਸਾਹਿਬ ਹੈ, ਇੱਥੇ ਇਹਦੇ ਐਂਟੀ ਵੈਨਮ ਪਏ ਹੈ। ਤੁਸੀਂ ਕਦੇ ਵੀ ਕਦੇ ਬਾਈਟ ਹੁੰਦੀ ਹੈ ਤਾਂ ਤੁਸੀਂ ਸਿਵਲ ਹਸਪੀਟਲ ਹੀ ਜਾਣਾ ਭਾਜੀ।
ਆਪਣਾ ਨੰਬਰ ਸ਼ੇਅਰ ਕਰਿਓ ਭਾਜੀ।
ਮੇਰਾ ਨੰਬਰ ਹੈਗਾ ਬਾਈ 94652 24357।
ਕਿੱਥੇ ਰਹਿਣ ਵਾਲੇ ਆ ਤੁਸੀਂ?
ਭਾਜੀ, ਮੇਰਾ ਪਿੰਡ ਕਲਿੱਤਰਾਂ ਹੈ ਜੀ, ਪਨੁਪਲੀ ਵਿੱਚ ਮੇਰੀ ਜਿਮ ਆ ਆਪਣੀ। ਅਸੀਂ ਹੁਣ ਜਿਮ ਤੋਂ ਹੀ ਆਏ ਸੀਗੇ।
ਮੇਰਾ ਨਾਮ ਮੋਨੂ ਹੈ। ਬ੍ਰਹਮਪੁਰ ਵਿੱਚ ਉੱਪਰ ਸਾਡੇ ਘਰ ਕੋਲ ਸੱਪ ਆਇਆ ਹੋਇਆ ਸੀ, ਤਾਂ ਪਿੰਡ ਦੇ ਅਸੀਂ ਇਕੱਠੇ ਹੋ ਕੇ ਮੁੰਡੇ ਬੁਲਾਏ, ਫਿਰ ਉਹਨਾਂ ਨੇ ਕੱਢਿਆ। ਫਿਰ ਸਾਨੂੰ ਖਤਰਾ ਸੀ ਕਿ ਬੱਚਿਆਂ ਨੂੰ ਕਿਤੇ ਲੜ ਨਾ ਜਾਵੇ, ਤਾਂ ਅਸੀਂ ਕੜਕ ਫੜ ਕੇ ਹੁਣ ਛੱਡਣ ਚੱਲੇ। ਮੰਗਲ ਸੈਣੀ ਨੂੰ ਵੀ ਫੋਨ ਕੀਤਾ ਹੋਇਆ ਸੀ, ਉਹ ਵੀ ਆ ਰਹੇ ਹੈ ਕਿ ਉਹਨੂੰ ਫੜ ਕੇ ਲੈ ਜਾਣਾ। ਛੱਡ ਦੂੰਗੇ ਨੇਕਾ ਇਹਨੂੰ।
ਠੀਕ ਹੈ।